ਬੜੇ ਕਹਿ ਲਓ ਕਿ ਬਾਈ ਤੇਜ਼ ਤਰਾਰ ਨੇ ਭਾਜਪਾ ਵਾਲੇ। 18 ਸਾਲ ਪੁਰਾਣਾ, ਮੈਨੂੰ ਲੱਗਦਾ ਵੀ ਹੋ ਸਕਦਾ ਬਹੁਤਿਆਂ ਨੂੰ ਚੇਤੇ ਵੀ ਨਾ ਹੋਵੇ ਬਿਆਨ, ਹੋ ਸਕਦਾ ਕਾਂਗਰਸ ਨੂੰ ਆਪ ਨੂੰ ਨਾ ਚੇਤੇ ਹੋਵੇ ਜੀ। ਉਹ ਬਿਆਨ ਕੱਢ ਲਏ, ਉਸ ਤੋਂ ਬਾਅਦ ਆ ਕੇ ਗੱਲ ਪੂਰੀ ਇਸ ਵੇਲੇ ਤਾਂ ਨੈਸ਼ਨਲ ਮੀਡੀਆ ਤੇ ਚਰਚਾ ਦੀ ਗੱਲ ਬਣੀ ਹੋਈ ਹੈ। ਇਹ ਮਿੰਟੂ ਜੀ, ਕਹਾਣੀ ਹੈ ਕੀ ਹੈ ਦਰਅਸਲ?
ਦੇਖੋ, ਦੁਨੀਆ ਦੇ ਵਿੱਚ ਨਾ ਇੱਕ ਬੜੀ ਪ੍ਰਸਿੱਧ ਕਹਾਵਤ ਹੈ ਕਿ ਜਦ ਨੂੰ ਸੱਚ ਆਪਣੇ ਬੂਟ ਦੇ ਫੀਤੇ ਕੱਸਦਾ ਹੈ, ਤਸਮੇ ਬੰਨ੍ਹਦਾ ਹੈ, ਤਦ ਤੱਕ ਝੂਠ ਪ੍ਰਿਥਵੀ ਦੇ 7 ਚੱਕਰ ਲਾ ਚੁੱਕਾ ਹੁੰਦਾ ਹੈ।
ਜੀ ਜੀ।
ਇਹ ਸੱਚ ਹੈ, ਇਹ ਬਿਲਕੁਲ ਗੱਲ ਜਿਹੜੀ ਹੈ ਨਾ ਸਹੀ ਆ। ਤੁਹਾਡੇ ਖਿਲਾਫ ਜਰਾ ਜਾਂ ਤੁਸੀਂ ਮਸ਼ਹੂਰ ਹੋ ਗਏ, ਤੁਹਾਡੇ ਖਿਲਾਫ ਕਿਸੇ ਨੇ ਕੁਝ ਉਈਓ ਪਾ ਦਿੱਤਾ, ਜਦ ਤੱਕ ਤੁਸੀਂ ਸਫਾਈ ਦੇਣ ਵਾਸਤੇ ਮਨ ਬਣਾਓਗੇ ਤਦ ਤੱਕ ਤਾਂ ਉਹ ਵਾਇਰਲ ਹੋ ਹੋ ਕੇ ਬਹੁਤ ਦੂਰ ਤੱਕ ਪਹੁੰਚ ਗਿਆ ਹੋਵੇਗਾ
ਜੀ।
ਤੇ ਉੱਤੋਂ ਕਮਾਲ ਦੀ ਗੱਲ ਇਹ ਹੋਏਗੀ ਕਿ ਜੋ ਤੁਹਾਡੀ ਸਫਾਈ ਹੋਏਗੀ ਉਹ ਘੱਟ ਲੋਕਾਂ ਤੱਕ ਜਾਣੀ ਹੈ, ਉਹ ਸੁਣਨ ਵਾਸਤੇ ਕੋਈ ਤਿਆਰ ਨਹੀਂ ਹੋਏਗਾ।
ਹਾਂ, ਬਿਲਕੁਲ ਗੱਲ ਤੁਹਾਡੀ ਦਰੁਸਤ ਹੈ ਜੀ।
ਦੇਖੋ, ਕਹਾਣੀ ਇਹ ਆ ਕਿ narendra modi ਜੀ ਜਿਹੜੇ ਆ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕੱਲ੍ਹ। ਅੱਜ ਕੱਲ੍ਹ ਵੈਸੇ ਉਹ ਉੱਦਾਂ ਹੀ ਬੌਂਦਲੇ ਬੌਂਦਲੇ ਜੇ ਬਿਆਨ ਦਿੰਦੇ ਆ, ਪਤਾ ਨਹੀਂ ਕੀ ਹੋ ਗਿਆ ਅਚਾਨਚੱਕ ਉਹ ਵਿਕਾਸ ਤੋਂ ਬਿਲਕੁਲ ਐਂ ਕਹਿ ਲਈਏ ਕਿ ਲੀਹ ਪਾਟਵੀਂ ਜੀ ਹੁਣ ਗੱਲ ਕਰਦੇ ਆ ਬਈ ਕਦੇ ਰਾਮ ਮੰਦਰ ਦਾ ਇਹਨਾਂ ਨੇ ਜੀ ਠੁਕਰਾ ਦਿੱਤਾ ਸੱਦਾ, ਫਿਰ ਕਿ ਦੇਖੋ ਜੀ ਇਹਨਾਂ ਦਾ ਜਿਹੜਾ ਮੈਨੀਫੈਸਟੋ ਆ ਉਹਦੇ ਵਿੱਚ ਮੁਸਲਿਮ ਲੀਗ ਦੀ ਝਲਕ ਮਿਲਦੀ ਆ, ਵਗੈਰਾ ਵਗੈਰਾ ਵਗੈਰਾ।
ਜੀ।
ਵੈਸੇ ਮੈਂ ਤੁਹਾਨੂੰ ਦੱਸਿਆ ਮੁਸਲਿਮ ਲੀਗ ਤੇ RSS ਕੰਮ ਇਹਨਾਂ ਨੇ ਇੱਕੋ ਜਿਹਾ ਹੀ ਕੀਤਾ ਸੀਗਾ। ਮੈਂ ਤੁਹਾਨੂੰ ਫੈਕਟ ਦੱਸੇ ਸੀਗੇ ਇੱਕ ਵਾਰੀ, ਯਾਦ ਹੋਏਗਾ ਸ਼ਾਇਦ ਤੁਹਾਨੂੰ ਇਤਿਹਾਸ ਦੇ ਵਿੱਚੋਂ।
ਜੀ ਜੀ
ਤਾਂ ਮਤਲਬ ਕਿ ਉਹ ਜਿਹੜਾ ਇੱਕ ਬਿਆਨ ਇਹਨਾਂ ਨੇ ਹੁਣ ਦਿੱਤਾ ਹੈ, ਹੁਣ ਬਿਲਕੁਲ ਤਾਜ਼ਾ ਰੀਸੈਂਟਲੀ ਜਿਸ ਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਇਹਨਾਂ ਨੇ ਇਹ ਗੱਲ ਆਖੀ ਆ manmohan singh ਦੇ ਹਵਾਲੇ ਦੇ ਨਾਲ। ਦੇਖੋ, ਜਿਵੇਂ ਤੁਸੀਂ ਕਿਹਾ ਨਾ ਕਿ ਜੀ ਇਹ ਭਾਜਪਾ ਵਾਲੇ ਇੱਦਾਂ ਉੱਦਾਂ, ਅਸਲ ਦੇ ਵਿੱਚ ਕੀ ਹੈ ਕਿ ਸਭ ਕੁਝ ਬੜਾ ਗਿਣ ਮਿੱਥ ਕੇ ਹੁੰਦਾ ਹੈ।
ਜੀ।
ਆਪਾਂ ਉੱਧਰ ਵੀ ਆਵਾਂਗੇ। ਇਹ ਸਭ ਕੁਝ ਕਦੋਂ ਚੱਲਿਆ?
ਜੀ।
ਜਦੋਂ ਪਹਿਲਾ ਫੇਜ਼ ਇਲੈਕਸ਼ਨ ਦਾ ਓਵਰ ਹੋ ਜਾਂਦਾ ਹੈ ਤਾਂ ਉਹਦੀ ਜਿਹੜੀ ਪੋਲਿੰਗ ਹੈ ਉਹ 4% ਤੱਕ ਡਿੱਗੀ ਆ ਮੁਕਾਬਲਤਨ ਪਿਛਲੇ ਇਲੈਕਸ਼ਨ।
ਜੀ। ਜੀ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਫੈਕਚੁਅਲੀ ਆ ਕਿ ਭਾਜਪਾ ਦੇ ਗੜ੍ਹ ਦੇ ਵਿੱਚ ਇਸ ਤਰ੍ਹਾਂ VOTING ਦਾ ਡਿੱਗਣਾ, ਟਰਨਆਊਟ ਘਟਣਾ, ਉਹ ਕਿਤੇ ਨਾ ਕਿਤੇ ਜਿਹੜੇ ਸਿਆਸੀ ਮਾਹਰ ਆ ਉਹ ਕਹਿੰਦੇ ਆ ਕਿ ਸੁੱਖ ਨਹੀਂ ਜਾਪਦੀ।
ਜੀ।
ਹੁਣ ਉਹ ਤੋਂ ਬਾਅਦ ਤੇ ਬਿਲਕੁਲ ਹੀ ਜਿੱਦਾਂ ਕਹਿ ਲਈਏ ਨਾ ਪੰਜਾਬੀ 'ਚ ਇੱਕ, ਮਾਫ ਕਰਨਾ ਪ੍ਰਧਾਨ ਮੰਤਰੀ ਵਾਸਤੇ ਸ਼ਬਦ ਪਤਾ ਨਹੀਂ ਇਸਤੇਮਾਲ ਕਰੀਏ ਕਿ ਨਾ, ਆਪਣੇ ਕਹਿ ਦਿੰਦੇ ਆ ਬਿਥਵੀਆਂ ਮਾਰਨ ਲੱਗ ਪਿਆ ਫਲਾਣਾ ਇਹ ਹੁਣ ਸਿਆਸਤ ਦੇ ਵਿੱਚ ਬਿਥਵੀਆਂ ਮਾਰਨ ਦਾ ਯੁੱਗ ਜਾਂ ਦੌਰ ਜਿਹੜਾ ਉਹ ਸ਼ੁਰੂ ਆ ਬਿਥਵੀਆਂ।
ਜੀ। ਜੀ।
ਹੁਣ ਮਤਲਬ ਕਿ ਇਹਨਾਂ ਨੇ ਜੋ ਕੀਤਾ, ਵੈਸੇ ਮੈਂ ਉਸ ਨੂੰ ਬਿਥਵੀ ਨਹੀਂ ਮੰਨਦਾ ਇਹ ਜੋ ਵੀ ਕਰਦੇ ਨੇ ਬਹੁਤ ਸੋਚ ਕੇ ਕਰਦੇ ਨੇ, ਬਹੁਤ ਉਲੀਕ ਕੇ ਕਰਦੇ ਨੇ ਮਸਲਨ ਕਿ ਇਹਨਾਂ ਦਾ ਤੰਤਰ ਇੰਨਾ ਤਗੜਾ ਹੈ, ਮੈਂ ਤੁਹਾਨੂੰ ਉਹਦਾ ਬਿਲਕੁਲ ਇੱਕ ਸਬੂਤ ਦੇ ਦਿੰਦਾ ਆ ਕਿ ਦਰਅਸਲ ਪ੍ਰਧਾਨ ਮੰਤਰੀ ਨੇ ਕੀ ਕਿਹਾ ਸੀ, ਇਹਨੂੰ ਜਾਣਨਾ ਬਹੁਤ ਜ਼ਰੂਰੀ ਹੈ।
ਜੀ, ਜੀ।
ਪ੍ਰਧਾਨ ਮੰਤਰੀ ਕਹਿੰਦੇ ਜੀ ਕਿ ਦੇਖੋ ਇਹਨਾਂ ਨੇ ਤੁਹਾਡੀਆਂ ਪ੍ਰਾਪਰਟੀਆਂ ਜਿਹੜੀਆਂ ਨਾ ਉਹ ਲੁੱਟ ਖਸੁੱਟ ਕੇ, ਮਤਲਬ ਕਿ ਤੁਹਾਡੇ ਤੋਂ ਖੋਹ ਕੇ ਜ਼ਿਆਦਾ ਜਵਾਕ ਜੰਮਣ ਵਾਲਿਆਂ ਨੂੰ ਦੇ ਦੇਣੀਆਂ, ਮਤਲਬ ਕਿ ਮੁਸਲਮਾਨਾਂ ਨੂੰ ਦੇ ਦੇਣੀਆਂ।
ਹਾਂਜੀ।
ਉਹ ਤੋਂ ਪਹਿਲਾਂ ਇੱਕ 25-30 ਸਕਿੰਟ ਦਾ ਵੀਡੀਓ ਜਿਹੜਾ ਹੈ ਨਾ ਉਹ manmohan singh ਦਾ ਚਲਾਇਆ ਜਾਂਦਾ ਹੈ ਜਿਹੜਾ ਕਿ 2006 ਦਾ ਸੀਗਾ।
ਜੀ,
ਹੁਣ ਲਾਲਾ ਲਾਲਾ ਹੋ ਗਈ ਕਿ ਬਈ ਇਹ ਕੀ ਆ, ਕਿਉਂਕਿ ਇਹਨਾਂ ਨੇ ਨਾਲ ਇਹ ਜੋੜ ਦਿੱਤਾ ਕਿ ਦੇਖੋ ਇਹਨਾਂ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਸਾਡੇ ਸਾਧਨਾਂ ਤੇ ਇਹਨਾਂ ਦਾ ਪਹਿਲਾ ਹੱਕ ਬਣਦਾ, ਯਾਨੀ ਮੁਸਲਮਾਨਾਂ ਦਾ ਹੱਕ ਬਣਦਾ ਹੈ।
ਜੀ।
ਹੁਣ ਜਿਵੇਂ ਹੀ ਇਹ ਆਉਣਗੇ ਸੱਤਾ ਦੇ ਵਿੱਚ ਵਾਪਸ ਆਉਣਗੇ ਕਾਂਗਰਸੀ, ਇਹਨਾਂ ਨੇ ਤੇ ਤੁਹਾਡੇ ਤੋਂ ਪ੍ਰਾਪਰਟੀਆਂ ਖੋਹ ਕੇ ਮੁਸਲਮਾਨਾਂ ਨੂੰ ਦੇ ਦੇਣੀਆਂ, ਤੇ ਆਪ ਹੀ ਕਹੀ ਜਾਂਦੇ ਆ ਦੂਜੀ ਚੀਜ਼ ਨਾਲ ਇਹ ਕਹੀ ਗਈ ਕਿ ਬੀਬੀਆਂ ਨੂੰ ਖਾਸ ਤੌਰ ਤੇ ਕਿ ਇਹਨਾਂ ਨੇ ਤੇ ਤੁਹਾਡੇ ਗਲਾਂ 'ਚ ਮੰਗਲ ਸੂਤਰ ਨਹੀਂ ਛੱਡਣੇ।
ਜੀ।
ਹਾਲਾਂਕਿ ਮੈਂ ਤੇ ਇਹਨਾਂ ਦੇ ਮੈਨੀਫੈਸਟੋ 'ਚ ਕਿਤੇ ਹਿੰਦੂ ਜਾਂ ਮੁਸਲਮ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਪੜ੍ਹ ਸਕਿਆ, ਜੇ ਕਿਸੇ ਨੇ ਪੜ੍ਹੀਆਂ ਹੋਣ ਤੇ ਮੈਨੂੰ ਪਤਾ ਨਹੀਂ ਹੈ ਮਤਲਬ ਕਿ ਇਹ ਜਿਹੜਾ ਬਿਆਨ ਸੀਗਾ ਨਾ ਉਹ ਕੱਲ੍ਹ ਦਾ ਘਮਸਾਨ ਬਣ ਗਿਆ।
ਜੀ।
ਬਿਆਨ ਜਿਹੜਾ ਸੀਗਾ ਉਹਦੇ ਤੇ ਪੂਰਾ ਕਹਿ ਲਓ ਕਿ ਹਿੰਦੀ ਦਾ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ, ਬਵਾਲ।
ਹੂੰ
ਬਵਾਲ ਦਾ ਮਤਲਬ ਆਪਣੇ ਪੰਜਾਬੀ 'ਚ ਜਿਵੇਂ ਕਹਿੰਦੇ ਆ ਨਾ ਕਿ ਹਾ ਹੱਲਾ ਹੋ ਗਿਆ, ਪੂਰਾ ਪੂਰਾ ਰੌਲਾ ਪੈ ਗਿਆ।
ਜੀ,
ਤਾਂ ਕਾਂਗਰਸ ਨੇ ਸਫਾਈਆਂ ਵਗੈਰਾ ਤੇ ਬਹੁਤ ਦਿੱਤੀਆਂ, ਮਤਲਬ ਉਹ ਕਹਿੰਦੇ ਰਹੇ ਕਿ ਯਾਰ ਅਸੀਂ ਜੇ ਕੁਝ ਇਸ ਤਰ੍ਹਾਂ ਦਾ ਕਰਨਾ ਹੁੰਦਾ, ਜੇ ਕੋਈ ਸਾਡੇ 'ਚ ਇਸ ਤਰ੍ਹਾਂ ਦੀ ਕੋਈ ਕਾਣ ਕੰਜ ਹੁੰਦੀ ਤੇ ਅਸੀਂ ਤੇ ਸੱਤਾ ਦੇ ਵਿੱਚ ਰਹਿ ਕੇ ਗਏ ਹਾਂ ਇੰਨਾ ਚਿਰ ਅਸੀਂ ਸੱਤਾ ਭੋਗੀ ਆ, ਫਿਰ ਉਦੋਂ ਹੀ ਅਸੀਂ ਕਰ ਲੈਂਦੇ।
ਜੀ ਜੀ,
ਤਾਂ ਮਤਲਬ ਕਿ ਇਹਨਾਂ ਨੇ ਕੋਰਾ ਝੂਠ ਬੋਲ ਦਿੱਤਾ। ਹੁਣ ਸੱਚ ਕੀ, ਵੈਸੇ ਤੇ ਉਹ ਵੀਡੀਓ ਵੀ ਸਾਡੇ ਜਿਹੜੇ ਹੈਗੇ ਨੇ ਕੰਟਰੋਲ ਰੂਮ ਵਾਲੇ, ਉਹਨਾਂ ਨੇ ਕੱਟ ਕੇ ਸਾਨੂੰ ਭੇਜੀ ਹੋਈ ਆ। manmohan singh ਦੀ ਪੂਰੀ ਸਪੀਚ ਜਿਹੜੀ ਆ ਉਹ ਤੁਹਾਨੂੰ ਮਿਲ ਜਾਏਗੀ ਸਾਡੇ ਜਿਹੜੇ ਤਕਨੀਕੀ ਟੀਮ ਦੇ ਮੈਂਬਰ ਆ ਉਹਨਾਂ ਨੇ ਉਹ ਵੀਡੀਓ ਕੱਟ ਕੇ ਸਾਨੂੰ ਘਲਾਈ ਆ, ਉਹਦੇ ਭਾਸ਼ਣ ਦੀ ਉਹ ਸਾਰੀ ਗੱਲ, ਮਤਲਬ ਕਿ manmohan singh ਹੋਰਾਂ ਦੀ ਜਿਹੜੀ ਵੀਡੀਓ ਹੈ ਨਾ 30 ਸਕਿੰਟ ਵਾਲੀ, ਉਹਦੇ ਤੋਂ 20 ਸਕਿੰਟ 30 ਸਕਿੰਟ ਜਿੰਨੀ ਵੀਡੀਓ ਡਿਊਰੇਸ਼ਨ ਹੈ, ਉਹਦੇ ਤੋਂ ਜਿਹੜੀ ਇਲਾਵਾ ਅਸਲ ਵੀਡੀਓ ਹੈ, ਜਦ ਤੁਸੀਂ ਉਸ ਨੂੰ ਦੇਖੋਗੇ ਤਾਂ ਟੋਟਲੀ ਸੰਦਰਭੀਕਰਨ ਬਦਲ ਜਾਂਦਾ ਹੈ ਦੇਖੋ ਸੰਦਰਭੀਕਰਨ ਦਾ ਮਤਲਬ ਕਿ ਕਿਸੇ ਦੇ ਸ਼ਬਦ ਦੇ ਜਾਂ ਕਿਸੇ ਦੇ ਬੋਲਾਂ ਦੇ ਮਾਇਨੇ ਹੀ ਬਦਲ ਜਾਣੇ।
ਜੀ। ਜੀ ਜੀ। ਜੀ।
ਮੈਂ ਕੁਝ ਕਹਿ ਰਿਹਾ, ਹੁਣ ਮੇਰੀ ਗੱਲ ਨੂੰ ਕਿਸੇ ਥਾਂ ਕਿਸੇ ਮੌਕੇ ਕੋਈ ਬੰਦਾ ਉੱਥੋਂ ਓਨੇ ਕੁ ਸਕਿੰਟ ਚੁੱਕ ਕੇ ਚਲਾ ਦੇਵੇ ਆਪਣੇ ਫਾਇਦੇ ਲਈ, ਉਹ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਕਿਸੇ ਵੀ ਵਰਗ ਨਾਲ ਸੰਬੰਧਿਤ ਹੈ, ਤਾਂ ਮਤਲਬ ਕਿ ਉਹਦੇ ਮਾਇਨੇ ਹੀ ਬਦਲ ਜਾਣਗੇ। ਹੋ ਸਕਦਾ ਕਿ ਮੈਂ ਮਿੰਟ, 2 ਮਿੰਟ, 4 ਮਿੰਟ ਦੀ ਗੱਲ ਦੇ ਵਿੱਚ ਉਹਦਾ ਸੰਦਰਭੀਕਰਨ ਬਿਲਕੁਲ ਵੱਖਰਾ ਰੱਖ ਰਿਹਾ ਹਾਂ, ਜੋ ਉਕਤ ਵਿਅਕਤੀ ਜਿਹੜਾ ਉਹ ਆਪਣੇ ਲਾਭ ਹਾਨੀ ਦੇ ਮੁਤਾਬਕ ਕਰ ਰਿਹਾ।
ਬਿਲਕੁਲ ਬਦਲ ਜਾਂਦੇ ਜੀ।
ਤਾਂ ਇੱਥੇ ਆ ਕੇ ਸਾਰੀ ਗੜਬੜ ਕਰ ਦਿੱਤੀ। ਹੁਣ ਪਹਿਲਾਂ ਤੇ ਇਸ ਤਰ੍ਹਾਂ ਲੱਗਿਆ ਕਿ ਹਾਂ ਬਈ ਸ਼ਾਇਦ ਉਹ ਸਪੀਚ ਜਿਹੜੀ ਆ ਪੂਰੀ ਨਾ ਲੱਭੇ, ਹਾਲਾਂਕਿ ਲੱਲਨ ਟੌਪ ਵਾਲੇ ਵੀ ਫਸ ਗਏ ਇਹਦੇ 'ਚ। ਲੱਲਨ ਟੌਪ ਨੂੰ ਬੜਾ ਟਰੋਲ ਕੀਤਾ ਗਿਆ, ਚੱਲਦਾ ਹੈ ਨਾ ਇਹਨਾਂ ਦਾ, ਇੰਡੀਆ ਟੁਡੇ ਵਾਲਿਆਂ ਦਾ ਹੀ ਆ ਉਹ ਡਿਜੀਟਲ ਪਲੇਟਫਾਰਮ ਹੈ ਇਹਨਾਂ ਦਾ।
ਜੀ ਹਾਂਜੀ, ਡਿਜੀਟਲ ਜੀ ਜੀ ਜੀ
ਤਾਂ ਬਹੁਤ ਉਹਨਾਂ ਦੀ ਵੀ ਛਿੱਲ ਪੱਟੀ ਜਨਤਾ ਨੇ। ਇੱਥੇ ਇੱਕ ਆਪਣੇ ਹੈਗੇ ਨੇ ਕਾਫੀ ਤਗੜੇ ਸਿਆਸੀ ਵਿਸ਼ਲੇਸ਼ਕ ਨੇ, ਉਹਨਾਂ ਨੇ ਪੋਸਟ ਪਾ ਦਿੱਤੀ ਕਿ manmohan singh ਨੇ ਤੇ ਅਜਿਹਾ ਕਦੇ ਕਿਹਾ ਹੀ ਨਹੀਂ। ਮੈਂ ਵੇਖਿਆ, ਪਹਿਲੀ ਵਾਰੀ ਵੇਖਿਆ, ਵੈਸੇ ਮੇਰੀ ਟਰੋਲਿੰਗ ਹੋਈ ਹੈ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਇਹਨਾਂ ਦੇ IT cell ਵਾਲੇ ਉਹਨਾਂ ਨੇ ਕੀਤੀ ਆ, ਬਟ ਮੈਂ ਵੇਖਿਆ ਕਿ ਇੰਨੇ ਉਹ ਐਗਰੈਸਿਵ ਹੋ ਕੇ ਪੈ ਰਹੇ ਸੀਗੇ ਉੱਥੇ।
ਜੀ
ਇੱਕ ਤਾਂ ਉਹ ਹੈ ਹਿੰਦੂ ਭਾਈਚਾਰੇ ਤੋਂ ਸੀਗਾ ਵਿਸ਼ਲੇਸ਼ਕ ਜਿਹੜਾ ਸੀਗਾ, ਲਿਬਰਲ ਆਦਮੀ, ਤਾਂ ਦੂਸਰਾ ਮੁੱਠ, ਆਪਾਂ ਕਹਿੰਦੇ ਨੇ ਕਿ ਮੁੱਠ ਹੋ ਕੇ ਪਿਆ, ਝਾਵੀਆਂ ਲੈ ਲੈ ਕੇ ਉੱਥੇ ਪੈ ਰਹੇ ਸੀਗੇ।
ਜੀ
ਤੇ ਕਮਾਲ ਦੀ ਗੱਲ ਹੈ ਕਿ ਜੋ ਅੰਗਰੇਜ਼ੀ ਨਿਊਜ਼ਪੇਪਰ ਸੀਗਾ ਉਸ ਵੇਲੇ ਦਾ, ਉਹਦੀ ਵੀ ਕਿਤੇ ਨਾ ਕਿਤੇ ਉਹ ਸਕਰੀਨਸ਼ਾਟ ਵਾਲੀ ਜਿਹੜੀ ਸੀਗੀ ਨਾ ਫੋਟੋ ਉਹਨਾਂ ਨੇ ਉੱਥੇ ਪਾਈ ਹੋਈ ਸੀ।
ਜੀ।
ਮਤਲਬ ਕਿ ਪੂਰੀ ਲਾਲਾ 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 ਇਸ ਬਿਆਨ ਦੇ ਨਾਲ ਹੋਈ ਆ। ਹੁਣ ਗੱਲ ਇਹ ਆ ਕਿ ਸਰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਤੁਹਾਨੂੰ ਯਾਦ ਹੈ ਕਿ narendra modi ਨੇ ਜੋ ਰਾਹੁਲ ਗਾਂਧੀ ਆ ਉਹਨਾਂ ਦੀ ਅਕਲ ਦਾ ਜਲੂਸ ਕੱਢ ਦਿੱਤਾ ਸੀਗਾ, ਉਹ ਵੀ ਇਧਰੋਂ ਆਲੂ ਪਾਓ ਉਧਰੋਂ ਗੋਲਡ ਨਿਕਲੇਗਾ।
ਜੀ।
ਅਸੀਂ ਉਹ ਸਾਰਾ ਕੁਝ ਲੱਭ ਕੇ ਦੱਸਿਆ ਸੀਗਾ ਕਿ ਵੇਖੋ ਉਹ ਭਾਸ਼ਣ ਜਿਹੜਾ ਹੈ ਨਾ, ਜੇ ਤੁਸੀਂ ਰਾਹੁਲ ਗਾਂਧੀ ਦਾ ਪੂਰਾ ਵੀਡੀਓ ਸੁਣ ਲਓਗੇ ਤਾਂ ਵੀਡੀਓ ਦੇ ਐਂਡ ਦੇ ਵਿੱਚ ਰਾਹੁਲ ਗਾਂਧੀ ਕਹਿੰਦਾ ਕਿ ਇਹ ਗੱਲ ਮੈਂ ਨਹੀਂ ਕਹਿ ਰਿਹਾ, modi ਕਹਿ ਰਹੇ ਆ। ਹੁਣ ਦੇਖੋ ਉਹ ਹਿੱਸਾ ਕੱਟ ਦਿੱਤਾ ਗਿਆ ਜਿਹਦੇ ਵਿੱਚ ਐਂਡਿੰਗ ਤੇ ਜਾ ਕੇ ਰਾਹੁਲ ਗਾਂਧੀ ਕਹਿ ਰਿਹਾ ਵਾ ਕਿ ਇਹ ਗੱਲ ਮੈਂ ਨਹੀਂ, ਇਹ modi ਸਾਹਿਬ ਬੋਲ ਰਹੇ ਆ।
ਜੀ,
ਮਤਲਬ ਕਿ modi ਸਾਹਿਬ ਨੇ ਹੀ ਉਸ ਹਿੱਸੇ ਨੂੰ ਚੁੱਕ ਕੇ ਇੰਨਾ ਜ਼ਿਆਦਾ ਚਲਾਇਆ, ਇੰਨਾ ਜ਼ਿਆਦਾ ਚਲਾਇਆ ਕਿ ਅਕਲ ਦਾ ਜਲੂਸ ਨਿਕਲ ਗਿਆ। ਹੁਣ ਜੇ ਕਾਂਗਰਸ ਉਸ ਅਸਲ ਵੀਡੀਓ ਨੂੰ ਲੱਭ ਕੇ ਸਫਾਈ ਦੇ ਤੌਰ ਤੇ ਪੇਸ਼ ਕਰੇ, ਕੌਣ ਸੁਣੂਗਾ?
ਜੀ
3-4 ਸਾਲ 5 ਸਾਲ ਤੋਂ ਚੱਲ ਗਿਆ, ਸਮਝਦੇ ਹੋ ਨਾ ਤੁਸੀਂ?
ਜੀ,
ਸੋ ਇਸ ਕਰਕੇ ਇਹਨਾਂ ਦਾ ਜਿਹੜਾ IT cell ਆ ਉਹ ਬਹੁਤ ਜ਼ਬਰਦਸਤ ਆ, ਬਹੁਤ ਜ਼ਬਰਦਸਤ ਤਰੀਕੇ ਨਾਲ ਉਹਨਾਂ ਨੇ ਅੱਜ ਸਵੇਰ ਦਾ ਬਿਰਤਾਂਤ ਬਣਾ ਦਿੱਤਾ ਕਿ ਵੇਖੋ ਜੀ ਗੱਲ ਇਹ ਆ ਕਿ ਇਹਨਾਂ ਨੇ ਮੁਸਲਮਾਨਾਂ ਨੂੰ ਕਿਹਾ ਸੀਗਾ ਕਿ ਸਾਧਨਾ ਤੇ ਪਹਿਲਾਂ ਇਹਨਾਂ ਦਾ ਹੱਕ ਆ, ਜਦ ਕਿ ਐਸਾ manmohan singh ਨੇ ਕਿਤੇ ਨਹੀਂ ਕਿਹਾ।
ਜੀ,
ਮੈਂ ਉਹਦਾ ਥੋੜਾ ਮੱਥਾ ਮਾਰ ਕੇ ਨਾ ਪੰਜਾਬੀ ਚੋਂ ਲੱਥਾ ਕੀਤਾ ਸਾਰੀ ਸਪੀਚ ਦਾ।
ਜੀ
ਉਹ ਜੇ ਆਪਾਂ ਸਮਝੀਏ ਤੇ ਸਭ ਕੁਝ ਹੈ ਜਿਹੜਾ, ਹਾਂਜੀ, ਉਹ ਸਭ ਕੁਝ ਜਿਹੜਾ ਨਾ ਸਾਫ਼ ਹੋ ਜਾਂਦਾ।
ਹਾਂ, ਕਿਹਾ ਕੀ ਉਹਨਾਂ ਨੇ ਦਰਅਸਲ, ਹਾਂ ਉਹ ਚੀਜ਼।
ਪੰਜਾਬੀ ਚੋਂ ਲੱਥਾ ਜਿਹੜਾ ਉਹ ਹੈਗਾ ਆਪਣੇ ਪਾਸ।
ਜੀ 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 ਤਾਂ ਉਹਦੀ ਵੀ ਮਿੰਟੂ ਜੀ ਜ਼ਰੂਰ ਆਪਾਂ ਗੱਲ ਕਰੀਏ। ਮੈਂ ਇਸ ਦੇ ਨਾਲ ਜੁੜੇ ਕੁਝ ਕਮੈਂਟ ਵੀ ਲੈ ਲੈਣਾ ਜੀ ਇੱਧਰਲੇ ਪਾਸੇ ਤੋਂ। ਇੱਕ ਦੋ ਵੀਰਾਂ ਦੇ ਉੱਪਰਲੇ ਪਾਸੇ ਕਮੈਂਟ ਸੀਗੇ ਜੀ, ਉਹ ਆਪਾਂ ਗੱਲਬਾਤ ਕਰ ਲਾਂਗੇ ਅੱਗੇ ਜਾ ਕੇ। ਪੁੱਛਦੇ ਪਏ ਸੀਗੇ ਕਿ ਹੈੱਡਕੁਆਟਰ ਤੇ ਗਏ ਸੀਗੇ modi ਸਾਹਿਬ, ਉੱਥੇ ਜਾ ਕੇ ਮਿਲ ਕੇ ਨੇ, ਉਹਦੀ ਗੱਲ ਵੀ ਆਪਾਂ ਅੱਗੇ ਆ ਕੇ ਖੋਲ ਲੈਂਦੇ ਆ।